Mera SatGuru Nanak channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਗੁਰਮੁਖ ਪਿਆਰਿਓ, ਆਪਾਂ ਅੱਜ ਬੇਨਤੀਆਂ ਸਾਂਝੀਆਂ ਕਰਾਂਗੇ ਕਿ ਕਿਸ ਤਰ੍ਹਾਂ ਗੁਰੂ ਦੀ ਕਿਰਪਾ ਰਹਿਮਤ ਵਰਤਦੀ ਹੈ। ਪਿਆਰਿਓ, ਕਿਸ ਤਰ੍ਹਾਂ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਕਿਸ ਤਰ੍ਹਾਂ ਜਦੋਂ ਕਿਰਪਾ ਹੋਣ ਤੇ ਆਵੇ ਤੇ ਅਠਾਰਾਂ ਅਠਾਰਾਂ ਵੀਹ ਵੀਹ ਸਾਲਾਂ ਬਾਅਦ ਵੀ ਸਤਿਗੁਰੂ ਜੀ ਕੁੱਖਾਂ ਨੂੰ ਭਾਗ ਲਾ ਦਿੰਦੇ ਨੇ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਇੱਕ ਬੜੀ ਪਿਆਰੀ ਗੱਲ ਜਿਹੜੀ ਹੈ ਆਪਾਂ ਸਤਿਗੁਰ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਦੇ ਵਿੱਚੋਂ ਪੜ੍ਹਨੇ ਆ, ਤੇ ਇੱਕ ਗੁਰਬਾਣੀ ਦੇ ਵਿੱਚੋਂ ਮੇਰੇ ਪਾਤਸ਼ਾਹ ਨੇ ਗੱਲ ਕਹਿ ਦਿੱਤੀ, ਸਮਝਾ ਦਿੱਤਾ। ਪਾਤਸ਼ਾਹ ਕਹਿੰਦੇ, ਮੇਰਾ ਮਨ ਤਨ ਬਹੁਤ ਵੈਰਾਗਿਆ ਮੇਰੇ ਗੋਵਿੰਦਾ, ਹਰ ਬਾਝੋਂ ਧਨ ਕੁਮਲੈਣੀ ਜੀਉ। ਹੇ ਮੇਰੇ ਗੋਬਿੰਦ, ਤੇਰੇ ਵਿਛੋੜੇ ਦੇ ਵਿੱਚ ਮੇਰਾ ਮਨ, ਮੇਰਾ ਹਿਰਦਾ ਬਹੁਤ ਵੈਰਾਗਵਾਨ ਹੋ ਰਿਹਾ ਹੈ। ਤੇਥੋਂ ਬਿਨਾਂ ਮੈਂ ਜੀਵ ਇਸਤਰੀ ਕੁਮਲਾਈ ਪਈ ਹਾਂ, ਕਿਉਂਕਿ ਮੇਰਾ ਮਨ ਜਿਹੜਾ ਤਨ ਹੈ ਨਾ, ਉਹ ਤੇਰੇ ਨਾਲ ਹੀ ਹਰਿਆ ਭਰਿਆ ਹੈ। ਤੇਥੋਂ ਬਿਨਾਂ ਤੇ ਇਹ ਬਿਲਕੁਲ ਕਿਸੇ ਯੁੱਗ ਦਾ ਨਹੀਂ ਹੈ, ਭਾਵ ਇਹਨੂੰ ਕੁਝ ਚੰਗਾ ਨਹੀਂ ਲੱਗਦਾ, ਇਹਨੂੰ ਕੁਝ ਨਹੀਂ ਚੰਗਾ ਲੱਗਦਾ। ਪਿਆਰਿਓ, ਇਹ ਹਮੇਸ਼ਾ ਗੱਲ ਜਿਹੜੀ ਹੈ ਉਹ ਧਿਆਨ ਵਿੱਚ ਰੱਖਿਆ ਜੇ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਰਹਿਮਤ, ਪਿਆਰਿਓ, ਗੁਰੂ ਪਾਤਸ਼ਾਹ ਦੀ ਕਿਰਪਾ, ਗੁਰੂ ਦੀ ਰਹਿਮਤ ਉਹਨਾਂ ਤੇ ਆਪਣੇ ਆਪ ਵਰਤਦੀ ਹੈ ਜਿਹੜੇ ਸਤਿਗੁਰੂ ਦੇ ਹੋ ਜਾਂਦੇ ਨੇ, ਜਿਹੜੇ ਪਾਤਸ਼ਾਹ ਦੇ ਹੋ ਜਾਂਦੇ ਨੇ, ਜਿਹੜੇ ਗੁਰੂ ਦੇ ਹੋ ਜਾਂਦੇ ਨੇ। ਸਾਧ ਸੰਗਤ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਉਹਨਾਂ ਤੇ ਵਰਤਦੀ ਹੈ ਜਿਹੜੇ ਆਪਣੇ ਆਪ ਨੂੰ ਗੁਰੂ ਵਾਲਾ ਸਮਝਦੇ ਨੇ, ਜਿਹੜੇ ਕਹਿੰਦੇ ਆ ਵੀ ਅਸੀਂ ਗੁਰੂ ਦੇ ਆ, ਸਤਿਗੁਰੂ ਦੇ ਹਾਂ। ਪਿਆਰਿਓ, ਜਿਨ੍ਹਾਂ ਨੇ ਗੁਰੂ ਨੂੰ ਅਪਣਾਇਆ, ਗੁਰੂ ਦੇ ਬਚਨ ਦੇ ਨਾਲ ਜਿਨ੍ਹਾਂ ਨੇ ਆਪਣੇ ਆਪ ਨੂੰ ਕਲੀਅਰਟੀ ਦਿੱਤੀ, ਇਹ ਆਖਿਆ ਕਿ ਸੱਚੇ ਪਾਤਸ਼ਾਹ ਜੀ ਕਿਰਪਾ ਕਰਿਓ, ਸਤਿਗੁਰੂ ਜੀਓ ਮਿਹਰ ਕਰਿਓ, ਹੇ ਪਾਤਸ਼ਾਹ ਜੀਓ ਇੰਨੀ ਕੁ ਕਿਰਪਾ ਕਰਿਓ, ਹੇ ਪਾਤਸ਼ਾਹ ਇੰਨੀ ਕੁ ਰਹਿਮਤ ਕਰਿਓ ਕਿ ਆਪ ਜੀ ਦੀ ਕਿਰਪਾ, ਆਪ ਜੀ ਦੀ ਰਹਿਮਤ ਸਭਨਾਂ ਤੇ ਵਰਤੇ ਔਰ ਮੈਨੂੰ ਆਪ ਜੀ ਦੀ ਯਾਦ ਹਮੇਸ਼ਾ ਰਵੇ ਤੇ ਐਸੀ ਕਿਰਪਾ ਕਰਿਓ, ਐਸੀ ਰਹਿਮਤ ਕਰਕੇ ਮੇਰੇ ਤੇ ਨਿਵਾਜਿਆ ਜੇ। ਸਾਧ ਸੰਗਤ, ਮੈਂ ਇੱਕ ਵੀਡੀਓ ਵੇਖ ਰਿਹਾ ਸੀ ਜਿਸ ਦੇ ਵਿੱਚ ਇੱਕ ਭੈਣ ਨੇ ਗੱਲ ਦੱਸੀ ਭਰੋਸੇ ਦੀ। ਉਹ ਕਹਿੰਦੀ ਵੀ ਮੇਰੀ ਬੇਟੀ ਵੱਡੀ ਹੈ ਤੇ ਅਰਦਾਸਾਂ ਕੀਤੀਆਂ, ਅਠਾਰਾਂ ਸਾਲ ਬਾਅਦ ਪੁੱਤਰ ਹੋਇਆ। ਮੇਰੀ ਬੇਟੀ ਤੋਂ ਅਠਾਰਾਂ ਸਾਲ ਛੋਟਾ ਹੈ ਮੇਰਾ ਪੁੱਤਰ, ਤੇ ਮੈਂ ਹਮੇਸ਼ਾ ਗੁਰੂ ਦੇ ਦਰ ਤੇ ਆ ਕੇ ਅਰਦਾਸ ਕਰਦੀ ਸੀ, ਅਰਦਾਸ ਬੇਨਤੀ ਕਰਦੀ ਸੀ, ਮਨ ਦੇ ਵਿੱਚ ਭਾਵਨਾ ਸੀ ਕਿ ਸੱਚੇ ਪਾਤਸ਼ਾਹ ਹੁਣ ਕਿਰਪਾ ਕਰ ਦਿਓ। ਕੁੱਖ ਹਰੀ ਨਹੀਂ ਹੋਈ, ਕਿਉਂਕਿ ਉਸ ਤੋਂ ਬਾਅਦ ਬਹੁਤ ਜਾਣੀ ਕਿ ਸਮਾਂ ਔਖੇ ਤੋਂ ਔਖਾ ਆਇਆ ਤੇ ਬੜੇ ਤਾਨੇ ਮਿਹਣੇ ਵੀ ਲੋਕਾਂ ਦੇ ਝੱਲਣੇ ਪਏ। ਤੁਹਾਨੂੰ ਪਤਾ ਸੰਸਾਰ ਦੇ ਵਿੱਚ ਲੜਕੀ ਹੋ ਗਈ ਤੇ ਉਹਨੂੰ ਕਿਸ ਨਜ਼ਰੀਏ ਨਾਲ ਵੇਖਿਆ ਜਾਂਦਾ ਹੈ। ਲੜਕੀ ਹੋ ਗਈ ਜੀ, ਇਹ ਤਾਂ ਇੰਝ ਹੋ ਗਿਆ, ਇਹ ਹੋ ਗਿਆ, ਬੜਾ ਮਤਲਬ ਵੇਖਿਆ ਜਾਂਦਾ ਹੈ ਆਸਾ ਪਾਸਾ, ਤੇ ਬੜੀ ਗੱਲਾਂ ਬਾਤਾਂ ਜਿਹੜੀਆਂ ਨੇ ਉਹ ਸਾਹਮਣੇ ਆ ਜਾਂਦੀਆਂ ਨੇ। ਸੋ ਸਾਧ ਸੰਗਤ, ਇੱਕ ਬੇਨਤੀ ਕਰਕੇ ਮੈਂ ਆਪ ਜੀ ਦਾ ਧਿਆਨ ਜੋ ਹੈ ਉਹ ਦਿਵਾ ਦਿਆਂ। ਗੁਰਮੁਖ ਪਿਆਰਿਓ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਰਹਿਮਤ ਵਰਤੀ ਤੇ ਅਠਾਰਾਂ ਸਾਲ ਬਾਅਦ ਫਿਰ ਪੁੱਤਰ ਹੋਇਆ। ਗੁਰੂ ਨੇ ਕਿਰਪਾ ਕੀਤੀ। ਉਹ ਕਹਿੰਦੀ ਵੀ ਵਿੱਚ ਕਿਸੇ ਨੂੰ ਵਿਚੋਲਾ ਪਾਉਣਾ ਪੈਂਦਾ ਹੈ, ਤੇ ਮੈਂ ਬਾਬਾ ਅਜੀਤ ਸਿੰਘ ਜੀ ਹੰਸਾਲੀ ਸਾਹਿਬ ਵਾਲੇ ਤੇ ਉਹਨਾਂ ਦੀ ਸੰਗਤ ਕੀਤੀ, ਉਹਨਾਂ ਨੇ ਕਿਰਪਾ ਕੀਤੀ ਸੀ। ਉਹਨਾਂ ਨੇ ਆਖਿਆ ਸੀ ਕਿ ਭਾਈ ਗੁਰੂ ਅੱਗੇ ਅਰਦਾਸ ਬੇਨਤੀ ਕਰ, ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਦਰ ਤੋਂ ਤੈਨੂੰ ਤੇਰੀ ਮਨ ਦੀ ਮੁਰਾਦ ਪੂਰੀ ਹੋਣੀ ਹੈ, ਤੇ ਅਰਦਾਸ ਬੇਨਤੀ ਕਰ। ਤੇ ਅਰਦਾਸ ਬੇਨਤੀ ਕੀਤੀ ਤੇ ਫਿਰ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਸਾਡੀ ਝੋਲੀ ਭਰੀ ਤੇ ਬੜੀ ਵੱਡੀ ਕਿਰਪਾ ਹੋਈ। ਭਾਵੇਂ ਲੇਟ ਦਿੱਤਾ ਪਰ ਬਹੁਤ ਵਧੀਆ ਦਿੱਤਾ। ਜੇ ਮਨ ਡੋਲਿਆ ਵੀ ਤੇ ਮਨ ਨੂੰ ਡੋਲਣ ਨਹੀਂ ਦਿੱਤਾ ਉਹ ਸਤਿਗੁਰੂ ਨੇ। ਇਹ ਮਨ ਨੂੰ ਯਕੀਨ ਦਵਾਈ ਰੱਖਿਆ ਕਿ ਭਲਿਆ ਡੋਲੀ ਨਾ, ਤੈਨੂੰ ਸਭ ਕੁਝ ਗੁਰੂ ਨੇ ਬਖਸ਼ਿਸ਼ ਕਰਨਾ ਹੈ, ਤੈਨੂੰ ਸਭ ਕੁਝ ਗੁਰੂ ਨੇ ਦੇਣਾ ਹੈ, ਤੈਨੂੰ ਪਾਤਸ਼ਾਹ ਨੇ ਸਭ ਕੁਝ ਦੇਣਾ, ਤੇ ਡੋਲੀ ਨਾ, ਬਿਲਕੁਲ ਨਾ ਘਬਰਾਈ ਕਿਸੇ ਗੱਲੋਂ। ਸਤਿਗੁਰ ਸੱਚੇ ਪਾਤਸ਼ਾਹ ਜੀ ਤੇਰੇ ਤੇ ਕਿਰਪਾ ਕਰ ਦੇਣਗੇ, ਤੇਰੇ ਤੇ ਰਹਿਮਤ ਕਰ ਦੇਣਗੇ, ਤੂੰ ਡੋਲੀ ਨਾ, ਤੂੰ ਘਬਰਾਈ ਨਾ ਕਿਸੇ ਗੱਲੋਂ, ਤੂੰ ਕਿਸੇ ਗੱਲੋਂ ਨਾ ਡੋਲੀ, ਕਿਸੇ ਗੱਲੋਂ ਨਾ ਘਬਰਾਈ। ਮੈਂ ਬੇਨਤੀ ਆਪ ਜੀ ਨਾਲ ਆਰੰਭ ਦੇ ਵਿੱਚ ਵੀ ਕੀਤੀ, ਮੇਰਾ ਮਨ ਤਨ ਬਹੁਤ ਵੈਰਾਗਿਆ ਮੇਰੇ ਗੋਬਿੰਦਾ, ਹਰ ਬਾਝੋਂ ਧਨ ਕੁਮ ਲੈਣੀ ਜੀਓ।
ਜਿਹਦਾ ਮਨ ਤੇ ਤਨ ਗੁਰੂ ਦੇ ਨਾਮ ਤੋਂ ਬਿਨਾਂ ਵੈਰਾਗ ਜਾਏ, ਭਾਵ ਜੀ ਨਾ ਲੱਗੇ, ਸਤਿਗੁਰ ਕਹਿੰਦੇ ਨੇ ਧਨ ਕੁਮਲੈਣੀ ਜੀਓ, ਫਿਰ ਇਹ ਜੀਵ ਇਸਤਰੀ ਕੁਮਲਾਈ ਜਾਂਦੀ ਹੈ ਜਿੰਨਾ ਚਿਰ ਇਹਨੂੰ ਉਸ ਸੱਚੇ ਪਰਮਾਤਮਾ ਦਾ ਦੀਦਾਰਾ ਨਾ ਹੋਵੇ। ਉਸ ਪਾਤਸ਼ਾਹ ਦੇ ਦੀਦਾਰਿਆਂ ਤੋਂ ਬਿਨਾਂ ਫਿਰ ਇਸ ਮਨ ਦੀ ਜਿਹੜੀ ਹੈ ਹਾਲਤ ਇਹ ਹੋ ਜਾਂਦੀ ਹੈ। ਪਿਆਰਿਓ, ਸਤਿਗੁਰੂ ਕਹਿੰਦੇ ਨੇ ਮੇਰੇ ਮਨ ਤਨ ਪ੍ਰੇਮ ਪਿਰਮ ਕਾ ਮੇਰੇ ਗੋਬਿੰਦਾ, ਹਰ ਪੂੰਜੀ ਰਾਖ ਹਮਾਰੀ ਜੀਓ। ਹੇ ਮੇਰੇ ਗੋਬਿੰਦ, ਮੇਰੇ ਮਨ ਦੇ ਵਿੱਚ, ਮੇਰੇ ਹਿਰਦੇ ਵਿੱਚ ਤੈਂ ਪਿਆਰੇ ਦਾ ਪ੍ਰੇਮ ਜਾਗ ਉੱਠਿਆ ਹੈ। ਮੈਂ ਤੇਰੀ ਸ਼ਰਨ ਆਇਆ ਹਾਂ, ਮੇਰੀ ਇਸ ਪ੍ਰੇਮ ਦੀ ਰਾਸ ਦੀ ਤੂੰ ਰਾਖੀ ਕਰ। ਇਹ ਭਾਵਨਾ ਮਨ ਦੇ ਵਿੱਚ ਹੋਵੇ ਤੇ ਸਤਿਗੁਰੂ ਫੇਰ ਕਿਰਪਾ ਕਰਦੇ ਨੇ। ਹਰ ਨਾਮ ਦਇਆ ਕਰ ਪਾਇਆ ਮੇਰੇ ਗੋਬਿੰਦਾ, ਜਨ ਨਾਨਕ ਸ਼ਰਨ ਤੁਮਾਰੀ ਜੀਓ। ਹੇ ਸੱਚੇ ਪਾਤਸ਼ਾਹ, ਇਹ ਤੁਹਾਡੀ ਸ਼ਰਨ ਹੈ। ਹੇ ਸੱਚੇ ਸਤਿਗੁਰ ਜੀਓ, ਇਹ ਤੁਹਾਡੀ ਕਿਰਪਾ ਹੈ। ਹੇ ਪਾਤਸ਼ਾਹ ਜੀਓ, ਇਹ ਤੁਹਾਡੀ ਰਹਿਮਤ ਹੈ। ਹੇ ਸਤਿਗੁਰ ਜੀਓ, ਇਹ ਤੁਹਾਡੀ ਕਿਰਪਾ ਰਹਿਮਤ ਜਿਹੜੀ ਹੈ ਉਹ ਮੇਰੇ ਤੇ ਵਰਤੇ। ਐਸੀ ਕਿਰਪਾ ਕਰਿਓ, ਐਸੀ ਰਹਿਮਤ ਕਰਿਓ। ਹੇ ਸੱਚੇ ਪਾਤਸ਼ਾਹ ਜੀ, ਇੰਨੀ ਕੁ ਕਿਰਪਾ ਕਰਿਓ, ਇੰਨੀ ਕੁ ਰਹਿਮਤ ਕਰਿਓ ਸਾਧ ਸੰਗਤ ਕਿ ਗੁਰੂ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰੀਏ, ਨਿਮਾਣੇ ਬਣ ਕੇ, ਦਾਸ ਬਣ ਕੇ, ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਇਹ ਗੱਲ ਬਿਲਕੁਲ ਸਾਨੂੰ ਸਮਝਣੀ ਪਵੇਗੀ ਕਿ ਸਤਿਗੁਰੂ ਦੀ ਕਿਰਪਾ ਰਹਿਮਤ ਪਿਆਰਿਓ ਨਿਮਾਣਿਆਂ ਤੇ ਵਰਤਦੀ ਹੈ। ਇਸ ਕਰਕੇ ਉਹਦੇ ਤੋਂ ਨਿਮਾਣੇ ਬਣ ਕੇ ਮੰਗੀਏ, ਮੰਗਤੇ ਬਣ ਕੇ, ਭਿਖਾਰੀ ਬਣ ਕੇ ਉਹਦੇ ਤੋਂ ਮੰਗੀਏ ਤੇ ਫੇਰ ਉਹ ਝੋਲੀਆਂ ਭਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ।